ਬੋਲ ਹੋਰ ਕੀ ਬੋਲਣਾ ਚਾਹੁੰਦਾ ਤੂੰ ਨਹੀਂ ਟੈਸਟ ਕਰਨਾ ਚਾਹੁੰਦਾ ਤੂੰ ਨਾ ਕਰ ਯਾਰ ਕਰ ਲੈ ਤੂੰ ਕਰ ਮੇਰੀ ਟੈਸਟ ਹੈਣਾ 10 ਵਜੇ ਬੱਜੇ ਆ 10 ਵਜੇ ਤੋਂ ਪਹਿਲਾਂ ਤੁਸੀਂ ਕਹਿੰਦੇ ਅਸੀਂ ਕਰਨਾ ਟੈਸਟ ਮਦਰ ਉਹ ਜੇ ਕੋਈ ਆ ਜਾਵੇ ਪਹਿਲਾਂ ਤਾਂ ਨਹੀਂ ਤੁਸੀਂ ਕਰਦੇ ਮਗਰੋਂ ਆ ਜਾਵੇ ਤਾਂ ਨਹੀਂ ਤੁਸੀਂ ਕਰਦੇ ਹੈਨਾ ਦੋਸਾਂ ਨੂੰ ਆਰਡਰ ਮਿਲਿਆ ਸੀ ਤੈਨੂੰ ਆਰਡਰ ਕੀ ਮਿਲਿਆ ਮੈਨੂੰ ਦੱਸੀ ਜਰਾ ਕੀ ਆਰਡਰ ਮਿਲਿਆ ਬੋਲੀ ਜਰਾ ਆਰਡਰ ਕੀ ਮਿਲਿਆ ਬੋਲ 9 ਤੋਂ 10 ਅਸੀਂ ਟੈਸਟ ਕਰਨੇ ਆ ਹਾਂ ਉਸ ਤੋਂ ਬਾਅਦ ਅਸੀਂ ਓਪੀਡੀ ਦੇਖ ਤੇ ਫਿਰ 10 ਵਜੇ ਆਏ ਹਾਂ ਅਸੀਂ ਹਾਂ ਤੇ ਟਾਈਮ ਲੈ ਜਾਓ ਟਾਈਮ ਕਿਉਂ ਲੈ ਕੇ ਜਾਈਏ ਅਸੀਂ ਟਾਈਮ ਲੈ ਜਾਓ ਅਸੀਂ ਤੁਹਾਡੇ ਸਾਹਮਣੇ ਥੋੜੀ ਕਰਨਾ ਕੰਮ ਹਾਂ ਕਿਹਦੇ ਸਾਹਮਣੇ ਕਰਨਾ ਤੁਸੀਂ ਜੋ ਸਾਨੂੰ ਆਰਡਰ ਮਿਲਿਆ ਸੀ ਉਸੇ ਹਿਸਾਬ ਨਾਲ ਕੋਈ ਤੁਹਾਨੂੰ ਆਰਡਰ ਕੌਣ ਦਿੰਦਾ ਕੌਣ ਕੀ ਦਿੰਦਾ ਸਾਡੇ ਹਾਂ ਮੈਨੂੰ ਦੱਸੋ ਕੌਣ ਆਰਡਰ ਦਿੰਦਾ ਤੁਹਾਨੂੰ ਤੁਹਾਨੂੰ ਜਿਆਦਾ ਪ੍ਰੋਬਲਮ ਆ ਜਾਓ ਸਰਕਾਰੀ ਹੋਸ ਨਹੀਂ ਨਹੀਂ ਤੁਹਾਨੂੰ ਇਹ ਦੱਸੋ ਵੀ ਆਰਡਰ ਕੌਣ ਦਿੰਦਾ ਸਾਡੇ ਮੈਡਮ ਦਿੰਦੇ ਸਾਨੂੰ ਆਰਡਰ ਕਿਹੜੀ ਮੈਡਮ ਨਾ ਬੋਲੋ ਕਿਉਂ ਬੋਲੀਐ ਸੀ ਨਾ ਨਾ ਬੋਲੋ ਨਾ ਕਿਹੜੀ ਮੈਡਮ ਆਰਡਰ ਦਿੰਦੀ ਆ ਨਾਮ ਕਿਉਂ ਬੋਲੀਐ ਸੀ ਤੇ ਫੇਰ ਹੋਰ ਤੁਸੀਂ ਅਨਾਮ ਤਾਂ ਬੋਲ ਹੀ ਸਕਦੇ ਆ ਤੁਸੀਂ ਕੀ ਕਰਨਾ ਹੈ ਜਾਓ ਜਿਹੜੀ ਮਰਜ਼ੀ ਵੀਡੀਓ ਬਣਾ ਲਓ ਜਾਂ ਉੱਥੇ ਦੇ ਦਿਓ ਜੋ ਮਰਜ਼ੀ ਸਾਨੂੰ ਨੂੰ ਕੋਈ ਲੈਣਾ ਦੇਣਾ ਹਾਂ ਇਹਦਾ ਮਤਲਬ ਤੁਸੀਂ ਕੰਮ ਨਹੀਂ ਕਰਨਾ ਐਵੇਂ ਨਹੀਂ ਕਰਨਾ ਕਰੋ ਤੇ ਫੇਰ ਤੁਸੀਂ ਕਰਦੇ ਨਹੀਂ ਅੰਕਲ ਜੀ ਕਿਉਂ ਤੁਸੀਂ ਇਦਾਂ ਕਰ ਰਹੇ ਹੋ ਅਸੀਂ ਕਹਿ ਤਾਂ ਰਹੇ ਹਾਂ ਤਾਂ ਟਾਈਮ ਲੈ ਜਾਓ ਯਾਰ ਅਸੀਂ ਕੱਲ ਨੂੰ ਅਸੀਂ ਕੱਲ ਵੀ ਆਏ ਅਸੀਂ ਅੱਜ ਫੇਰ ਆਈਏ ਕੱਲ ਨੂੰ ਤੁਸੀਂ ਫੜ ਕੇ ਤੁਸੀਂ ਬੇਲੇ ਬੈਠੇ ਤੁਸੀਂ ਤਾ ਤੁਸੀਂ ਬਲੱਡ ਵੀ ਨਹੀਂ ਲੈ ਸਕਦੇ ਯਾਰ ਤੂੰ ਬਲੱਡ ਨਹੀਂ ਲੈ ਸਕਦੇ ਜੋ ਨਹੀਂ ਲੈ ਸਕਦੇ ਬਲੱਡ ਆਂਟੀ ਨੂੰ ਕਿਹਾਦਰ ਆ ਹੈ ਤੂੰ ਕਹਿੰਦਾ ਟੈਗ ਲੈ ਜਾ ਟੈਗ ਲੈ ਜਾ ਰੋਜ਼ ਇਹੀ ਕੰਮ ਕਰੀਏ ਸੀ ਕੀ ਇਹੀ ਕੰਮ ਕਰੀਏ ਇਹੀ ਭੜਕੀ ਜਾ ਰਿਹਾ ਸਵੇਰੇ ਹੈ ਨਾ ਕੋਈ ਅਕਲ ਲਾ ਕੋਈ ਬੋਲਣ ਦੀ ਤਮੀਜ਼ ਤੈਨੂੰ ਕਿੰਨੀ ਕਾਕਲ ਆ ਤੈਨੂੰ ਕਿੱਡੀ ਕ ਅਕਲ ਹੈ ਹੈਗੀ ਆ ਮੈਨੂੰ ਅਕਲ ਪੂਰੀ ਅਕਲ ਜਿਆਦਾ ਪਰੋਹ ਨਾ ਜਾਓ ਸਰਕਾਰੀ ਜਾ ਕੇ ਮੋਟਵਰ ਬੰਦੇ ਆ ਅਸੀਂ ਕੋਈ ਓਦਾਂ ਨਹੀਂ ਹੈਗੇ ਅਸੀਂ ਵੀ ਇੱਥੇ ਹਾਂ ਕੰਮ ਕਰਨ ਲਈ ਬੈਠੇ ਤੂੰ ਗੱਲਾਂ ਕਰਦਾ ਬਹੁਤ ਗੱਲਾਂ ਸੁਣ ਤੂੰ ਥੋੜੀ ਬੈਠੇ ਅਸੀਂ ਅੱਛਾ ਤੁਸੀਂ ਜੌਬ ਕਰਦੇ ਆ ਪਬਲਿਕ ਤੁਹਾਨੂੰ ਕਹਿ ਸਕਦੀ ਆ ਕੇ ਹਾਂ ਤੇ ਕੀ ਤੇ ਤੁਸੀਂ ਪਬਲਿਕ ਨੂੰ ਇਦਾਂ ਨਹੀਂ ਕਰ ਸਕਦੇ ਵੀ ਤੁਸੀਂ ਕੱਲ ਵੀ ਟਾਈਮ ਦੇਤਾ ਅੱਜ ਫੇਰ ਟਾਈਮ ਦੇ ਦਿਓ ਰੋਜ਼ ਹੀ ਤੁਸੀਂ ਟਾਈਮ ਦੇਈ ਜਾਓ ਹਾਂ ਤੇ ਅਸੀਂ ਅਸੀਂ ਸਾਹਿਬ ਨਾਲ ਕਰਨਾ ਕੰਮ ਤੁਹਾਡੇ ਸਾਹਿਬ ਨਾਲ ਥੋੜੀ ਕਰਨਾ ਅੱਛਾ ਬਸ ਬੇਲੇ ਹੀ ਬੈਠੇ ਆ ਤੁਸੀਂ ਕੰਮ ਨਹੀਂ ਕਰਨਾ ਬੇਲੇ ਬੈਠੇ ਆ ਪੇਸ਼ੈਂਟ ਸਾਰੇ ਟੈਸਟ ਕਰ